ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਈ ਗੱਬਣਾ ਨੇ, ਸੂਣ ਦੇ ਨੇੜੇ ਆ। ਆਓ ਪੁੱਛ ਲੈਂਦੇ ਬਾਈ ਤੁਹਾਡੇ ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੀ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ, ਬਹੁਤ ਵਧੀਆ ਜੀ। ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹੂੰ ਠੀਕ ਹੈ ਜੀ। ਠੀਕ ਆ, ਨੇੜੇ ਪਿੰਡ ਬਈ ਭਾਈ ਰੂਪੇ ਦੇ।
ਨੇੜੇ ਦਾ ਸਲਾਦਪੁਰਾ ਰਹਿੰਦਾ ਜੀ, ਭਗਤਾ ਭਾਈ ਕਾ ਤੇ ਰਾਮਪੁਰਾ ਫੂਲ ਵਿਚਾਲੇ ਜਾ ਜਾਂਦਾ ਜੀ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਹੂੰ
ਦੂਜਾ ਹੈਗਾ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਇਹ ਦੋਵੇਂ ਬਾਈ ਦੇ ਕੰਟੈਕਟ ਨੰਬਰ ਨੇ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ,
ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਹੁੰਦੀ ਹੈ?
ਇਹ ਪਹਿਲਾ ਸੂਆ ਸੂੰਦੇ ਬਾਈ ਜੀ ਆਪਾਂ।
ਪਹਿਲਾ ਸੂਆ।
ਹਾਂਜੀ, ਇਹ ਪੰਜ ਛੇ ਦਿਨ ਰਹਿੰਦੇ ਜੀ ਇਹਦੇ।
ਕਿੰਨੇ ਦਿਨ ਲੈਂਦੀ ਹੈ ਬਾਈ? ਠੀਕ ਆ ਬਾਈ, ਕੀ ਰਕ ਘਰ ਦੀ ਹੈ ਜੀ, ਆਪਣੇ ਫਾਰਮ ਦੀ ਹੈ?
ਇਹ ਆਪਣੀ ਘਰ ਦੀ ਵੈੜ ਹੈ ਜੀ ਆਪਣੀ। ਹਾਂਜੀ, ਫਾਰਮ ਦੀ ਵੈੜ ਹੈ ਜੀ ਇਹ। ਇਹਦਾ ਅੱਜ ਹੀ ਬੰਨੀ ਆਪਾਂ, ਖੁੱਲੀ ਸੀਗੀ, ਅੱਜ ਹੀ ਬੰਨੀ ਹੈਗੀ।
ਠੀਕ ਆ ਬਾਈ ਦੇ ਫਾਰਮ ਦੀ ਵੈੜ ਆ ਬਾਈ। ਠੀਕ ਆ, ਤੇ ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਆਪਾਂ ਬੱਚੀ ਲਈ ਸੀਗੀ ਆਪਾਂ, ਮੈਂ ਕਿਹਾ ਜੀ ਘਰ ਦੀ ਹੈ ਕੋਈ ਫਲਾਨਾ ਸੀਮਨਾ ਤੇ ਕਹੋ ਗੱਲਾਂ ਕੋਈ ਆਪਾਂ ਕਰਨੀ ਨਹੀਂ, ਬੱਚੀ ਲਈ ਸੀ ਆਪਾਂ ਇਹ।
ਠੀਕ ਆ, ਬੱਚੀ ਲਈ ਸੀ। ਠੀਕ ਆ ਬਾਈ।
ਤੇ ਜਾਣੀ ਇਹਦੀ ਉਮੀਦ ਆ ਦੁੱਧ ਪਾ ਦੂ ਮੇਰੇ ਹਿਸਾਬ ਨਾਲ ਵੀਹ ਲੀਟਰ ਥਣ ਲੇਵੇ ਵਾਲੀ ਆ।
ਹੂੰ ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਗੁਲਾਬੀ ਥਣ, ਕੱਲਾ ਕੱਲਾ ਥਣ।
ਹਾਂਜੀ, ਹਾਂ, ਬਾਕੀ ਸਾਰਾ ਕੁਝ ਬੰਦਾ ਆਪ ਵੇਖ ਕੇ ਪਰਖ ਕੇ ਲਿਜਾਵੇ ਜੀ।
ਠੀਕ ਆ,
ਮੰਨ ਲਾ ਆਪਾਂ ਨੂੰ ਪਸ਼ੂ ਦਾ ਐਸਟੀਮੇਟ ਹੁੰਦਾ ਜਾਂ ਆਪਾਂ ਲਿਆਂਦਾ ਹੁੰਦਾ, ਜਿਵੇਂ ਅਗਲੇ ਦੱਸਿਆ ਉਵੇਂ ਦੱਸਣਾ ਹੁੰਦਾ ਹਨਾ।
ਠੀਕ ਆ ਬਾਈ।
ਜਿਵੇਂ ਹੁਣ ਬੱਚੀ ਪਾਲੀ ਆ, ਮੰਨ ਲਾ ਆਪਾਂ ਨੂੰ ਉਮੀਦ ਇਹਦੀ ਵੀਹ ਲੀਟਰ ਦੀ ਹੈਗੀ ਆ, ਨਸਲ ਕੁਆਲਿਟੀ ਵਾਲੀ ਆ।
ਹੂੰ ਹੂੰ
ਬਾਕੀ ਸਾਰਾ ਕੁਝ ਬੰਦਾ ਆਪਦਾ ਦੇਖ ਕੇ ਲਿਜਾਵੇ ਜੀ।
ਹੂੰ ਬਰੀਕੀ ਬਰੂਕੀ ਬਹੁਤ ਆ ਬੈੜ ਚ ਬਾਈ, ਫੇਸ ਆ ਜਿਹੜਾ ਕਮਾਲ ਦਾ।
ਫਿਰ ਹੀ ਬੰਦਾ ਬਾਅਦ ਚੋਂ ਅਗਲਾ ਕਹਿਣ ਲੱਗ ਜਾਂਦਾ ਨਾ। ਹਾਂ, ਯਾਨੀ ਜਿਹੜੇ ਬੰਦੇ ਨੂੰ ਤਾਂ ਪਰਖ ਹੈਗੀ ਉਹਨੂੰ ਤਾਂ ਪਰਖ ਹੀ ਲੈਣੀ ਹੁੰਦੀ ਹੈ ਚੀਜ਼।
ਹੂੰ ਹੂੰ ਫੇਸ
ਤੇ ਯਾਨੀ ਆਪਾਂ ਨੂੰ ਉਮੀਦ ਇਹਦੀ ਵੀਹ ਲੀਟਰ ਦੀ ਹੈਗੀ ਹੈ ਬੱਚੀ ਦੀ, ਵੀ ਕੱਲ ਨੂੰ ਵੱਧ ਦੇਵੇ, ਬਾਈ ਦੇ ਦੇ, ਅਠਾਰਾਂ ਦੇ, ਆਪਣੀ ਜ਼ਿੰਮੇਵਾਰੀ ਕੋਈ ਨਹੀਂ।
ਠੀਕ ਆ ਬਾਈ,
ਫਿਰ ਬਾਅਦ ਚੋਂ ਬੰਦਾ ਵਾਲਾ ਕਹਿਣ ਲੱਗ ਜਾਂਦਾ ਨਾ।
ਠੀਕ ਆ। ਹਾਂ, ਤੋਰ ਦੋ ਮਾੜੀ।
ਹਾਂ, ਸੀਲ ਠੰਡੀ ਦੇਖੋ ਜੀ, ਇਹ ਗੱਲ ਨਹੀਂ ਵੀ ਸੂ ਕੇ ਬੰਦੇ ਨੂੰ ਖਰਾਬ ਕਰੂਗੀ।
ਫੇਸ ਚੰਗਾ, ਬੋਦੀ ਚੰਗੀ ਹੈ, ਠੰਡੀ ਸੀਲ ਹੈ ਪੂਰੀ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਥਣ ਦੇਖੋ ਕਿੰਨਾ ਚੰਗਾ ਲੱਗਿਆ। ਹਾਂ, ਸਾਰਾ ਕੁਝ ਬੰਦਾ ਆਪ ਦੇਖ ਕੇ ਲਿਜਾਵੇ ਜੀ।
ਥਣ ਬੜਾ ਹੂੰ ਠੀਕ ਆ, ਥਣ ਬੜਾ ਕਮਾਲ ਦਾ ਲੱਗਿਆ ਨਾ।
ਹਾਂ, ਸਭ ਬੇਸ਼ੱਕ ਹੁਣ ਬਹਿ ਜਾਓ ਜੀ, ਮਤਲਬ ਇਹ ਗੱਲ ਨਹੀਂ ਕੀ ਲੈ ਜਿਵੇਂ ਗੱਭਣ ਆ, ਪਹਿਲਣ ਹਲੇ ਸੂਣ ਵਾਲੀ ਆ, ਪੂਰੀ ਠੰਡੀ ਸੀਲ ਬੱਚੀ ਆ।
ਹੂੰ ਸਹੀ ਗੱਲ ਆ ਬਈ। ਹੂੰ ਬਣਨਾ ਬਹੁਤ ਆ ਹਜੇ।
ਬਾਕੀ ਬਣਨਾ ਹਲੇ ਬਹੁਤ ਨੇ ਕਿ ਹੁਣ ਸਟਾਰਟ ਹੋਈ ਵੀ ਆ, ਪੰਜ ਛੇ ਦਿਨਾਂ ਚ ਤੁਹਾਨੂੰ ਵੀ ਪਤਾ ਹੀ ਜੇ ਤਿਆਰ ਮੌਕੇ ਤੇ ਪਸ਼ੂ ਜਦੋਂ ਹੁੰਦਾ ਤਾਂ ਤੁਰਿਆ ਨਹੀਂ ਜਾਣਾ ਬੈਠ ਤੋਂ।
ਹੂੰ ਸਹੀ ਗੱਲ, ਤੁਰਿਆ ਨਹੀਂ ਜਾਣਾ ਬੈਠ ਤੋਂ, ਕੱਚੀ ਕੱਚੀ ਆ ਦਿਨ ਲੈਂਦੀ ਆ ਬਾਈ।
ਹਾਂ, ਯਾਨੀ ਵੀਹ ਲੀਟਰ ਦੀ ਆਸ ਆਪਾਂ ਨੂੰ ਖੁੱਲੀ ਆ, ਵੀਹ ਬਾਈ ਦੀ ਮੰਨ ਕੇ ਚੱਲੋ ਵੀ।
ਠੀਕ ਹੈ ਜੀ।
ਬਾਕੀ ਸਾਰਾ ਕੁਝ ਦੇਖ ਲਈ ਜੀ, ਆਪਣੇ ਤੇ ਨਾ ਰਹੇ ਅਗਲਾ।
ਹਾਂਜੀ ਠੀਕ ਹੈ, ਕੋਈ ਨੀ, ਤੋਰ ਦੋ ਮਾੜੀ।
ਹਾਂ, ਸਾਰਾ ਕੁਝ ਦੇਖ ਕੇ ਲੈ ਜਾਵੇ ਅਗਲਾ।
ਕੱਦ ਵਿੱਡ, ਰੰਗ ਰੂਪ ਚੰਗਾ, ਫੇਸ ਫੂਸ ਬਹੁਤ ਚੰਗਾ, ਬੋਦੀ ਬਾਦੀ ਚੰਗੀ ਆ।
ਇਹ ਤਾਂ ਅੱਜ ਹੀ ਬੰਨੀ ਆ, ਧਲੇਰੇ ਦਾ ਮਾੜਾ ਜਿਹਾ ਕਰਦੀ ਆ ਤੇ ਖੁੱਲੀ ਸੀਗੀ ਜੀ।
ਹੂੰ ਥਣ ਬੜਾ ਚੰਗਾ, ਮੁੱਠੀ ਵਾਲਾ ਥਣ, ਬਾਕੀ ਤੋਰਾ ਤਾਰਾ ਚੰਗਾ, ਰੰਗ ਰੂਪ ਬਹੁਤ ਚੰਗਾ ਕਰਮ ਵਾਲੀ। ਨਿੱਖਰ ਦੀ ਤੁਰੀ ਆਉਂਦੀ ਹੈ, ਕੱਚੀ ਕੱਚੀ ਆ ਦਿਨ ਲੈਂਦੀ ਆ। ਉਦੋਂ ਨੂੰ ਆਰਡਰ ਦੀ ਕੁਆਲਿਟੀ ਹੈ ਜਿਹੜੀ ਇਹਨੇ ਵਧੀਆ ਤਿਆਰ ਕਰ ਲਈ।
ਇਹਦਾ ਵਾਇਰ ਨੂੰ ਅਗਲੇ ਦੂਜੇ ਸੂਏ ਨੂੰ ਜਦੋਂ ਹੋਰ ਵੱਡੀ ਹੋ ਜਾਣਾ ਜਿਹਨੇ, ਬਹੁਤ ਰੁਪਈਆਂ ਦੀ ਗਾਂ ਨੂੰ ਵੀ ਵਧਣ ਵਾਲੀ ਬੱਚੀ ਆ।
ਹੂੰ ਸਹੀ ਗੱਲ ਆ। ਮੁੱਲ ਕੀ ਆ ਬਾਈ ਇਹਦਾ?
ਮੁੱਲ ਜੀ ਜਮਾ ਆਪਾਂ ਲੈਣ ਦੇਣ ਕਰਨਾ ਜੀ, ਕੋਈ ਵਾਧੇ ਘਾਟੇ ਵਾਲਾ ਕੋਈ ਨਹੀਂ ਹੋਣਾ।
ਕਿੰਨਾ ਜੀ?
ਵਾਧੇ ਘਾਟੇ ਵਾਲਾ ਮੁੱਲ ਕੋਈ ਨਹੀਂ ਹੋਣਾ ਜੀ। ਪੈਂਹਠ ਹਜ਼ਾਰ ਦੀ ਬੱਚੀ ਦੇਣੀ ਆਪਾਂ।
ਠੀਕ ਆ ਬਾਈ, ਵਾਧੇ ਘਾਟੇ ਵਾਲਾ ਕੋਈ ਬਾਈ ਕਹਿੰਦਾ ਉੱਲਾ ਨਹੀਂ ਹੈਗਾ ਰੇਟ 'ਚ, ਜਮਾ ਜਾਇਜ਼ ਰੇਟ ਆ, ਲੈਣ ਦੇਣ ਵਾਲਾ ਰੇਟ ਹੈਗਾ।
ਹਾਂਜੀ
ਪੈਂਹਠ ਹਜ਼ਾਰ ਰੁਪਈਆ।
ਹਾਂਜੀ, ਪੈਂਹਠ ਹਜ਼ਾਰ ਦੀ ਬੱਚੀ ਦੇਣੀ ਹੈ ਜੀ ਆਪਾਂ।
ਹਾਂ, ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ।
ਬੱਚੀ ਆਪਾਂ ਨੂੰ ਵੀ ਪਤਾ ਹੈਗਾ, ਜੇ ਮਤਲਬ ਵੇਚਣ ਵਾਲਾ ਬੰਦਾ ਤਾਂ ਵੀ ਪਝੱਤਰ ਹਜ਼ਾਰ ਤੱਕ ਬੱਚੀ ਵਿਕਣ ਹੈ। ਤੇ ਹਾਂਜੀ, ਨਸਲ ਕੁਆਲਿਟੀ ਸਭ ਕੁਝ ਸਾਹਮਣੇ, ਅਗਲਾ ਦੇਖ ਕੇ ਲਿਜਾਵੇ ਸਭ ਕੁਝ।
ਹੂੰ, ਜਮਾ ਜਾਇਜ਼ ਮੁੱਲ ਪੈਂਹਠ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋ। ਆਰਡਰ ਦੇਖੋ ਬਈ, ਆਰਡਰ ਬੜਾ ਚੰਗਾ, ਫਾੜੀ ਵਾਲਾ ਆਰਡਰ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹਾਂਜੀ ਹਾਂਜੀ, ਆਹ ਤਾਂ ਅੱਜ ਹੀ ਬੰਨੀ ਕਰਕੇ ਊਂ ਥੋੜਾ ਡਰੀ ਜਾਂਦੀ ਹੈ ਖੁੱਲੀ ਕਰਕੇ, ਊਂ ਠੰਡੀ ਐ ਨਹੀਂ ਗੱਲ ਕੋਈ, ਠੰਡੀ ਬਹੁਤ ਹੈ, ਕੋਈ ਚੱਕਰ ਨਹੀਂ।
ਹੂੰ ਹੂੰ ਠੀਕ ਆ। ਹੂੰ, ਸਹੀ ਹੈ।
ਖੁੱਲੀ ਸੀਗੀ ਅੱਜ ਹੀ, ਮਤਲਬ ਹੁਣੀ ਆਪਾਂ ਬੰਨ ਕੇ ਨਮਾਈ ਆ ਹਲੇ।
ਓਕੇ ਜੀ, ਠੀਕ ਹੈ ਬਾਈ, ਠੀਕ ਓਕੇ।
ਹਾਂਜੀ, ਖੁੱਲੀ ਸੀ ਆਪਣੇ ਫਾਰਮ 'ਚ, ਬੱਚੀ ਲਈ ਸੀ ਆਪਾਂ ਇਹ।
ਅੱਗੇ ਬਾਈ ਦੋ ਨੰਬਰ, ਕਿਹੜਾ ਸੂਸ, ਕਿੰਨੇ ਦਿਨ ਲੈਂਦੀ ਆ?
ਹੂੰ ਇਹ ਵੀ ਪਹਿਲੇ ਹੀ ਸੂੰਦੀ ਬਈ, ਇਹ ਇਹ ਵੀ ਪੰਜ ਛੇ ਦਿਨ ਲੈਂਦੀ ਜੀ ਬਸ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਦੁੱਧ ਤੋਂ ਇਹਦੀ ਉਮੀਦ ਕਰਦੇ ਆ ਜੀ ਵੀਹ ਲੀਟਰ ਤੱਕ।
ਹੂੰ, ਸਹੀ ਗੱਲ ਆ ਬਾਈ।
ਬਰੀਕੀਆਂ ਬਹੁਤ ਜ਼ਿਆਦਾ ਬੱਚੀ ਤੇ।
ਢਿੱਲਾਂ ਢੁੱਲਾਂ ਦਿਖਾ ਦੇ ਬਾਈ, ਢਿੱਲਾਂ ਬਹੁਤ ਬਾਈ, ਥਣ ਬੜਾ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ ਦੇਖੋ ਜੀ, ਢਿੱਲਾਂ ਢੁੱਲਾਂ ਦੇਖੋ, ਕੱਲੀ ਕੱਲੀ ਨਾੜ ਦੀਂਦੀ ਆ ਭੈਣ। ਥਣ ਬਹੁਤ ਚੰਗਾ ਜੀ। ਹਾਂ, ਅਠਾਰਾਂ ਵੀਹ ਲੀਟਰ ਦੀ ਆਸ ਇਹਦੀ ਆਪਾਂ ਨੂੰ ਹੈਗੀ ਆ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਠੰਡੀ ਬਹੁਤ ਆ ਲੈ ਜਿਵੇਂ।
ਬਾਕੀ ਅਗਲੇ ਦੀ ਗਾਹਾਂ ਮਿਹਨਤ ਆ, ਸਮਾਈ ਆ ਹਨਾ ਜੀ।
ਹੂੰ, ਸਹੀ
ਇਹ ਜਿਹਾ ਕੋਈ ਸੰਭ ਬਰੀਕੀਆਂ ਕੋਈ ਬੰਦਾ ਘਾਟ ਨਹੀਂ ਕੱਢ ਸਕਦਾ ਇਹ ਚ ਕਿਸੇ ਪੱਖੋਂ, ਕੋਈ ਬਰੀਕ ਨਹੀਂ, ਅੰਗ ਨਹੀਂ ਚੰਗੇ।
ਸਹੀ ਗੱਲ। ਹੂੰ, ਸਹੀ ਹੈ।
ਥਣ ਬਹੁਤ ਚੰਗਾ ਲੱਗਿਆ, ਠੰਡੀ ਬਹੁਤ ਆ।
ਆਰਡਰ ਬੜਾ ਚੰਗਾ, ਅੱਗੇ ਤੋਂ ਵੀ ਆਰਡਰ ਦਿਖਾਉਂਦੇ ਆ। ਲੈ ਬੜਾ ਕਮਾਲ ਦਾ, ਕੱਲਾ ਕੱਲਾ ਥਣ।
ਮੈਂ ਜਿਵੇਂ ਪੂਰਾ ਜਿਵੇਂ ਮਿਣ ਕੇ ਲਾਇਆ ਹੁੰਦਾ ਗਾ ਥਣ ਥੂਣ ਸਭ ਕੁਛ ਐ ਆ ਜੀ।
ਹੂੰ, ਸਹੀ ਗੱਲ ਆ ਬਾਈ। ਫੇਸ ਬੜਾ ਚੰਗਾ, ਕੱਦ ਵੱਡ, ਰੰਗ ਰੂਪ, ਤੋਰਾ ਤਾਰਾ, ਯਾਦ ਬਰੀਡ ਫੁੱਲ ਚੰਗੀ ਆ ਬਾਈ, ਤੇ ਥਣ ਦਾ ਤਾਂ ਕੋਈ ਅੰਤ ਹੀ ਨਹੀਂ।
ਬਰੀਕਿੰਗ ਵਾਲੀ ਹੈ ਜੀ ਬੈੜ, ਕਿਸੇ ਪਾਸੋਂ ਕੋਈ ਇਹ ਬੰਦਾ ਘਾਟ ਨਹੀਂ ਖੜ ਸਕਦਾ ਵੀ ਇਹ 'ਚ ਦੁੱਪੜ ਪਾਣਾ।
ਹੂੰ, ਸਹੀ ਗੱਲ ਆ।
ਬਰੀਕੀਆਂ ਨਹੀਂ, ਕੱਲੀ ਕੱਲੀ ਨਾੜ ਦਿੰਦੀ ਹੈ।
ਤੇ ਕਿੰਨੇ ਦੀ ਦੇ ਦੋਗੇ ਇਹ ਬੈਡ ਬਾਈ?
ਇਹ ਬਾਈ ਜੀ ਤਰੇਹਠ ਹਜ਼ਾਰ ਦੀ।
ਤਰੇਹਠ ਹਜ਼ਾਰ ਰੁਪਏ, ਮਾਨਤਾਨ ਹੋ ਜਾਊਗਾ ਨਾ ਮਾੜਾ ਮੋਟਾ?
ਹਾਂਜੀ ਹਾਂਜੀ, ਮਾੜਾ ਮੋਟਾ ਬਸ ਮਾਨ ਤਾਨ ਬਸ ਵੀ।
ਠੀਕ, ਜਮਾ ਜਾਇਜ਼ ਮੁੱਲ ਤਰੇਹਠ ਹਜ਼ਾਰ ਰੁਪਈਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊ।
ਹਾਂਜੀ,
ਚੰਗੀ ਆ ਬੈਡ।
ਬੱਚੀ ਇਹ ਬੰਦਾ ਸਾਂਭਣ ਵਾਲਾ ਹੈਗਾ, ਅਗਲੇ ਸੂਏ ਨੂੰ ਅੱਸੀ ਪਚਾਸੀ ਹਜ਼ਾਰ ਦੀ ਬੱਚੀ ਹੈ ਜੀ।
ਠੀਕ ਆ ਬਾਈ।
ਬਰੀਕਿੰਗਾਂ ਮੰਨ ਕੇ ਚਲੋ ਕਿਸੇ ਪਾਸੋਂ ਤੁਸੀਂ ਦੇਖੋ ਜੀ, ਬੇਸ਼ੱਕ ਹੁਣ ਬਹਿ ਜਾਓ ਥੱਲੇ, ਇਹ ਗੱਲ ਨਹੀਂ ਗੀ ਜਿਵੇਂ ਹਲੇ ਪਹਿਲਣ ਬੱਚੀ ਹੈ, ਗੱਭਣ ਹੈਗੀ, ਮਤਲਬ ਉਹ ਗੱਲ ਨਹੀਂ ਗੀ ਵੀ ਆਪਾਂ ਕਹਦੇ ਸੂ ਕੇ ਐਂ ਕਰੂ ਜਾਂ ਕੋਈ ਗੱਲਬਾਤ, ਉਹੋ ਜਿਹੀ ਬੱਚੀ ਨਹੀਂ, ਕੱਲੀ ਕੱਲੀ ਨਾੜ ਉਵੇਂ ਪਈ ਆ।
ਹੂੰ, ਲੈ ਗੱਬਣ ਥੱਲੇ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਹੂੰ, ਸਹੀ ਗੱਲ। ਹੂੰ, ਸਹੀ ਗੱਲ ਆ।
ਤੇ ਹਾਂ ਆਹ ਨਾੜਾਂ ਦੇਖੋ ਕਿੰਨੀਆਂ ਮੋਟੀਆਂ ਜੀ ਦੁੱਧ ਵਾਲੀਆਂ।
ਹੂੰ, ਸਹੀ ਗੱਲ ਆ ਬਾਈ, ਸਹੀ।
ਮਤਲਬ ਇਹੀ ਚੀਜ਼ਾਂ ਹੁੰਦੀਆਂ ਜਿਹੜੇ ਬੰਦੇ ਨੂੰ ਪਰਖ ਬੰਦਾ ਦੇਖ ਲੈਂਦਾ ਜੀ।
ਹਾਂਜੀ, ਠੀਕ ਹੈ,
ਬਾਕੀ ਫੇਰ ਵੀ ਆ ਕੇ ਬੰਦਾ ਸਭ ਕੁਝ ਦੇਖੇ ਜੀ।
ਠੀਕ ਹੈ ਬਾਈ।
ਹਾਂ,
ਅੱਗੇ ਬਾਈ ਤਿੰਨ ਨੰਬਰ, ਕਿਹੜਾ ਸੋਸੂ,
ਇਹ ਦੂਜਾ ਸੂਆ ਸੂੰਦੀ ਬਾਈ ਜੀ ਇਹ, ਤੇ ਇਹ ਲੈ ਜੂ ਜੀ ਮੰਨ ਕੇ ਚੱਲੋ ਹਫਤਾ।
ਕਿੰਨੇ ਦਿਨ ਲੈਂਦੀ ਹੈ ਜੀ? ਹਫ਼ਤਾ ਤੱਕ ਲੈ ਜੀ।
ਹਾਂਜੀ,
ਕੀ ਰਿਕਾਰਡ ਆ ਬਾਈ ਦੁੱਧ ਦਾ?
ਉਹ ਤਾਂ ਪਹਿਲੇ ਸੂਏ ਦਾ ਆਪਾਂ ਲਈ ਹੈ ਜੀ, ਮਾਲਕਾਂ ਨੇ ਦੱਸਿਆ ਵੀਹ ਲੀਟਰ ਦਿੱਤਾ ਵਾ, ਤੇ ਮਤਲਬ ਹੁਣ ਵੀ ਵੀਹ ਤੋਂ ਬਾਹਰ ਦੀ ਆਸ ਹੈਗੀ।
ਠੀਕ ਆ। ਹੂੰ
ਬਾਕੀ ਵਾਲਾ ਸਭ ਕੁਝ ਦੇਖੇ ਜੀ, ਆਪਾਂ ਵਾਰ-ਵਾਰ ਇਹੀ ਗੱਲ ਕਹਿਣੇ ਆ।
ਹੂੰ, ਥਣ ਬੜਾ ਚੰਗਾ।
ਹਾਂ, ਇਹ ਹਲੇ ਕੱਚੀ ਹੈ ਜੀ।
ਹਾਂ, ਕੱਚੀ ਕੱਚੀ ਆ।
ਹਾਂ, ਇਹ ਕੱਚੀ ਹੈਗੀ, ਹਫਤੇ ਦੀ ਦਸ ਦਿਨ ਦੀ।
ਠੀਕ ਆ।
ਠੰਡੀ ਠੰਡੀ ਬਹੁਤ ਜ਼ਿਆਦੇ ਆ। ਗੈਬ ਦੇਖ ਲਓ ਥਣਾਂ ਦਾ, ਝੋਲੀ ਬਹੁਤ ਚੌੜੀ ਹੈ, ਮਤਲਬ ਖੁੱਲੀ ਝੋਲੀ ਦੀ ਆ।
ਹੂੰ ਹੂੰ, ਸਹੀ ਗੱਲ। ਹੂੰ, ਖੋਲ ਦੇ ਬਾਈ ਮਾੜੀ, ਤੋੜ ਕੇ ਦਿਖਾ ਦਈਏ। ਕੱਦ ਵੱਡ ਚੰਗਾ, ਯਾਦ ਬਰੀਡ ਚੰਗੀ ਆ, ਫੇਸ ਫੂਸ ਬਹੁਤ ਚੰਗਾ ਗਾ।
ਬਾਕੀ ਤੋਰਾ ਤਾਰਾ ਚੈੱਕ ਕਰਵਾਉਂਦੇ, ਥਣ ਬੜਾ ਚੰਗਾ ਲੱਗਿਆ ਬਈ।
ਇਹ ਬਸ ਕੱਚੀ ਕੱਚੀ ਹੈ ਜੀ ਬਸ, ਬੈਠ ਨੂੰ ਨਹੀਂ ਕੀ ਗੱਲ, ਬਾਕੀ ਠੰਡੀ ਬਹੁਤ ਜ਼ਿਆਦਾ ਆ।
ਹਾਂ, ਕੱਚੀ ਜ਼ਰੂਰ ਆ, ਭਰ ਜਾਣਾ ਵੈੜ ਨੇ, ਦਿਨ ਹਜੇ ਲੈਂਦੀ ਆ। ਆਰਡਰ ਇਹਨੇ ਬਹੁਤ ਸੋਹਣਾ ਤਿਆਰ ਕਰਨਾ। ਕੱਦ ਵੱਡ ਰਾਜੀ ਰੂਜੀ ਠੀਕ ਆ, ਢਿੱਲਾਂ ਢੁੱਲਾਂ ਚੰਗੀਆਂ ਪਈਆਂ ਨੇ। ਮੁੱਲ ਬਾਈ ਇਹਦਾ
ਇਹ ਵੀ ਤਰੇਹਠ ਦੀ ਦੇ ਦਾਂਗੇ ਜੀ, ਬਸ ਮਾਨਤਾਨ ਹੋ ਜੀ।
ਮਾਨਤਾਨ ਹੋ ਜੂ ਬਾਈ?
ਬੈਠ ਤਾਂ ਇਹ ਵੀ ਪਝੱਤਰ ਹਜ਼ਾਰ ਦੀ ਕੱਚੀ ਕਰਕੇ ਅੱਜ ਇਹ ਮੁੱਲ ਹੈਗਾ ਵੀ ਦਸ ਦਿਨ ਚੱਲ ਬੰਦਾ ਅੱਠ ਦਿਨ ਸਾਂਭੂਗਾ, ਕੋਈ ਵੇਚਣ ਵਾਲਾ ਲੈ ਜਾਂਦਾ ਜਾਂ ਰੱਖਣ ਵਾਲਾ, ਉਹੀ ਅਗਲੇ ਦੀ ਚੱਲ ਫਾਇਦਾ ਹੋ ਜਾਊਗਾ।
ਹੂੰ ਠੀਕ ਆ। ਹੂੰ ਮੁੱਲ ਜਾਇਜ਼ ਆ ਤਰੇਹਠ ਹਜ਼ਾਰ ਰੁਪਈਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ, ਕੱਚੀ ਕੱਚੀ ਆ, ਦਿਨ ਲੈਂਦੀ ਆ, ਆਰਡਰ ਬਹੁਤ ਚੰਗਾ ਤਿਆਰ ਕਰੂ, ਢਿੱਲਾਂ ਬਹੁਤ ਪਈਆਂ ਨੇ।
ਹਾਂਜੀ, ਬਾਕੀ ਠੰਡੀ ਦਾ ਤਾਂ ਕੋਈ ਅੰਤ ਹੀ ਨਹੀਂ, ਬੇਸ਼ੱਕ ਹੁਣ ਐ ਬਹਿ ਜਿਵੇਂ ਕੱਚੀ ਹੈ ਹਲੇ ਕੋਈ ਚੱਕਰ ਨਹੀਂਗਾ, ਜਿਵੇਂ ਮਰਜ਼ੀ ਬੈਠੇ ਰਹੋ, ਥਣ ਖਿੱਚੀ ਜਾਓ, ਕੋਈ ਚੱਕਰ ਨਹੀਂ ਜੀ।
ਹੂੰ ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਗੱਭਣ ਥੱਲੇ ਬੈਠਾ ਰਹੇ, ਨਾਲੇ ਹਲੇ ਕੱਚੀ ਆ ਬਈ ਤੇ।
ਯਾਨੀ ਇਹ ਕੱਚੀ ਜ਼ਰੂਰ ਹੈ ਜੀ, ਅੱਠ ਦਸ ਦਿਨ ਦੇ ਬੰਦਾ ਆ ਕੇ ਮੈਂ ਅਗਲਾ ਕਹੇ ਵੀ ਤੂੰ ਹਾਂ ਵੀ ਦੇਣ ਜ਼ਰੂਰ ਲਊ, ਲੇਵਾ ਬਥੇਰਾ ਬਣਾਊਗੀ, ਬਰੀਡ ਹੈਗੀ, ਬਰੀਕੀਆਂ, ਕਿਸੇ ਪਾਸੋਂ ਹੱਥ ਧਰਾ ਨਹੀਂ ਬੈਠ।
ਹੂੰ ਹੂੰ ਸਹੀ ਗੱਲ ਹੈ। ਹਾਂ ਅੱਗੇ ਬਈ ਚਾਰ ਨੰਬਰ, ਕਿਹੜਾ ਸੂਆ ਸੂੰਦੀ?
ਦੂਜਾ ਸੂਆ ਇਹ ਪਹਿਲਾ ਸੂੰਦੀ ਹੈ ਜੀ,
ਕਿੰਨੇ ਦਿਨ ਲੈਂਦੀ ਹੈ?
ਬਸ ਇਹ ਵੀ ਪੰਜ ਚਾਰ ਦਿਨ ਲਊ ਜੀ।
ਠੀਕ ਆ ਬਈ।
ਹਾਂਜੀ,
ਕੀ ਰਿਕਾਰਡ ਆ ਬਈ ਇਹਦੀ ਮਾਂ ਦਾ ਜਾਂ ਇਹਦਾ, ਕਿੰਨਾ ਕੁ ਦੇ ਦੂਗੀ?
ਦੁੱਧ ਦੀ ਉਮੀਦ ਹੈ ਜੀ ਮੈਂ ਅਠਾਰਾਂ ਲੀਟਰ ਵੀਹ ਲੀਟਰ ਅਠਾਰਾਂ ਮੈਨੂੰ ਲੱਗਦੀ ਉਮੀਦ ਆਪਾਂ ਨੂੰ ਹੈਗੀ ਹੈਗੀ।
ਹੂੰ ਥਣ ਬੜਾ ਚੰਗਾ ਲੱਗਿਆ।
ਹਾਂਜੀ, ਥਣ ਬਹੁਤ ਚੰਗਾ ਜੀ। ਹਾਂਜੀ,
ਹੂੰ ਠੀਕ ਆ, ਤੋਰ ਦੋ ਬਾਈ ਮਾੜੀ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਠੰਡੀ ਸੀਲਾ ਬਾਈ ਨੇ ਹੱਥ ਲਾ ਕੇ ਦਿਖਾਇਆ, ਕਹਿੰਦੀ ਕੁਛ ਨਹੀਂ ਬਾਈ, ਤੇ ਫੇਸ ਫੂਸ ਬਹੁਤ ਚੰਗਾ।
ਬੈੜਾਂ ਜਿਹੜੀਆਂ ਹੈਗੀਆਂ ਇਹ ਗੱਲ ਨਹੀਂ ਵੀ ਸੂ ਕੇ ਕੱਲ ਨੂੰ ਵੀ ਬੰਦਾ ਇਸ ਗੱਲੋਂ ਨਾ ਝਿਜਕੇ, ਉਹ ਚੀਜ਼ ਦਾ ਨਹੀਂ ਕੋਈ ਟੈਨਸ਼ਨ ਜਮਾਂ ਹੀ ਵੀ ਲੱਗਦਾ ਸੂਣ ਵਾਲੀ ਹੈ, ਸੂ ਕੇ ਕੋਈ ਐਂ ਕਰੂ ਜਾਓ ਕਰੂ, ਠੰਡ ਬੈੜਾ।
ਹੂੰ ਹੂੰ ਤੋਰਾ ਤਾਰਾ ਚੰਗਾ, ਨਾੜਾ ਨੂੜਾ ਆਰਡਰ ਤੇ ਬਹੁਤ ਚੰਗੀਆਂ, ਤੇ ਕੱਦ ਵੱਡ ਬਹੁਤ ਚੰਗਾ ਬੈਠਦਾ, ਸਾਫ ਸੁਥਰੀ ਆ, ਲੇਵਾ ਲੂਵਾ ਵੀ ਬਹੁਤ ਬਣਾਊਗੀ, ਹਜੇ ਕੱਚੀ ਆ, ਦਿਨ ਲੈਂਦੀ ਆ ਬਾਈ, ਆਰਡਰ ਬਹੁਤ ਚੰਗਾ ਤਿਆਰ ਕਰਨਾ ਇਹਨੇ।
ਹਾਂ ਪੁੱਤ, ਹਾਂ ਪੁੱਤ,
ਮੁੱਲ ਭਰਾ ਇਹਦਾ
ਇਹਦਾ ਵੀ ਤਰੇਹਠ ਜੀ।
ਤਰੇਹਠ ਹਜ਼ਾਰ ਰੁਪਇਆ, ਮਾਨਤਾਨ ਹੋ ਜਾ।
ਹਾਂਜੀ ਹਾਂਜੀ, ਮਾਨਤਾਨ ਬਸ ਉਹਨਾਂ ਕੁ ਹੋਊਗਾ।
ਠੀਕ ਆ। ਹਾਂ, ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ, ਵਾਰੀ ਵਾਰੀ ਉਹੀ ਗੱਲ ਆ ਜਾਂਦੀ ਹੈ ਬਾਈ। ਤਰੇਹਠ ਹਜ਼ਾਰ ਰੁਪਇਆ ਮੁੱਲ ਆ, ਮਾੜਾ ਮੋਟਾ ਵਿੱਚ ਮਾਨਤਾਨ ਜ਼ਰੂਰ ਹੋ ਜਾਊ। ਲੈਣ ਦੇਣ ਵਾਲੇ ਰੇਟ ਆ ਬਾਈ, ਕੋਈ ਬੋਲਾ ਨਹੀਂ ਵਾਲਾ ਹਨਾ, ਤੇ ਸੌਦਾ ਤਾਂ ਮੰਨ ਕੇ ਚਲੋ ਹੋਇਆ ਹੀ ਪਿਆ ਹਨਾ ਬਾਈ। ਹੂੰ ਠੀਕ
ਬਾਕੀ ਠੰਡੀ ਇਹ ਵੀ ਬਹੁਤ ਹੈ ਜੀ, ਇਹ ਗੱਲ ਨਹੀਂ ਪਹਿਲੇ ਨਾਲ ਹੀ ਆਪਣੇ ਕੋਲ ਦੂਜਾ ਨਹੀਂ ਹੁੰਦਾ ਜੀ, ਮਤਲਬ ਲੱਤ ਛੜ ਵਾਲਾ ਕੰਮ ਕੋਈ ਪਸ਼ੂ।
ਠੀਕ ਆ। ਹੂੰ
ਦੇਖੋ ਜਿਵੇਂ ਮਰਜ਼ੀ ਬਹਿ ਜਾਓ, ਹੁਣ ਥੱਲੇ ਬਹਿ ਜਾਓ ਲੋ, ਕੋਈ ਚੱਕਰ ਹੀ ਨਹੀਂਗਾ।
ਠੀਕ ਆ। ਹੂੰ ਸਹੀ ਗੱਲ ਆ, ਥਣ ਬੜਾ ਚੰਗਾ ਹਨਾ।
ਲੈ ਬਾਕੀ ਨਾੜਾਂ ਦੇਖੋ ਜੀ,
ਹੂੰ ਨਾੜਾ ਨੂੜਾ ਬਹੁਤ ਚੰਗੀ,
ਪੰਜ ਸੱਤ ਦਿਨਾਂ ਚ ਇਹਨੇ ਫੁੱਲ ਲੇਵਾ ਬਣਾ ਲੈਣਾ ਜੀ।
ਸਹੀ ਗੱਲ ਆ। ਅੱਗੇ ਬਾਈ ਲਾਸਟ ਪੰਜ ਨੰਬਰ, ਕਿਹੜਾ ਸੂਆ ਸੂੰਦੀ, ਕਿੰਨੇ ਦਿਨ ਲੈਂਦੀ ਹੈ ਜੀ?
ਇਹ ਦੂਜਾ ਸੂੰਦੀ ਹੈ ਬਾਈ ਜੀ, ਬਸ ਪੰਜ ਚਾਰ ਦਿਨ ਲਊ ਜੀ ਇਹ।
ਠੀਕ ਆ ਬਾਈ। ਕੀ ਰਿਕਾਰਡ ਆ ਦੁੱਧ ਦਾ ਬਾਈ?
ਹਾਂਜੀ, ਦੁੱਧ ਮਾਲਕ ਨੇ ਦੱਸਿਆ ਜੀ ਪਹਿਲੇ ਸੂਏ ਦਾ ਵੀਹ ਇੱਕੀ ਲੀਟਰ।
ਠੀਕ ਆ, ਆਰਡਰ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਜੀ, ਮੋਟਾ ਥਣ ਲੱਗਿਆ।
ਦੇਖੋ ਬਾਈ ਅੱਗੇ ਤੋਂ ਇੱਥੋਂ ਆਰਡਰ ਜਿਹੜਾ ਸਟਾਰਟਿੰਗ ਹੁੰਦੀ ਆ, ਥਣ ਦੇਖੋ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪਛਾਂ ਤੋਂ ਲੇਵਾ ਚੈੱਕ ਕਰੋ, ਬੜਾ ਕਮਾਲ ਦਾ ਲੇਵਾ ਬਾਈ।
ਹਾਂਜੀ, ਬਾਕੀ ਠੰਡੀ ਬਹੁਤ ਜ਼ਿਆਦਾ ਹੈ ਜੀ। ਹਾਂਜੀ,
ਅਜੇ ਤੱਕ ਕੱਚੀ ਆ, ਦਿਨ ਲੈਂਦੀ ਆ ਹਨਾ ਬਾਈ, ਉਹਨਾਂ ਨੂੰ ਆਰਡਰ ਦੀ ਕੁਆਲਿਟੀ ਨੇ ਵਧੀਆ ਤਿਆਰ ਕਰਨੀ।
ਹਾਂ ਬਹੁਤ ਜੋਸ਼ ਹੈ ਜੀ ਥਣਾ ਥਣਾ 'ਚ, ਦੁੱਧ ਬਹੁਤ ਦੇਣਾ ਪੈਣਾ
ਹੂੰ ਲੈ ਥਣ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ ਨੇ। ਸਹੀ ਗੱਲ, ਸਹੀ ਗੱਲ ਆ ਬਾਈ, ਤਾਂ ਹੀ ਆ ਗਰਮੀਆਂ ਦਾ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਟ ਫੁੱਲ ਆਉਣੀ ਆ, ਤੇ ਫੇਸ ਫੂਸ ਕੱਦ ਵੱਡ ਰਾਜੀ ਰੂਜੀ ਥਣ ਵਗੈਰਾ ਸਭ ਕੁਝ ਓਕੇ ਆ ਬਾਈ।
ਨਾ ਇਹ ਗਰਮੀ ਮੰਨੇ ਨਾ ਕੋਈ ਮਤਲਬ।
ਤੇ ਕੀ ਮੁੱਲ ਆ ਬਾਈ ਫਿਰ ਇਹਦਾ?
ਹਾਂ ਇਹ ਤਰੇਹਠ ਦੀ ਦੇਣੀ ਹੈ ਜੀ।
ਤਰੇਹਠ ਹਜ਼ਾਰ ਰੁਪਈਆ।
ਹਾਂਜੀ, ਬਸ ਛੋੜ ਛੱਪੇ ਵਾਲਾ ਹੋਣਾ ਜੀ, ਇਹਦੇ ਚ ਨਹੀਂ ਹੋਣਾ।
ਮਾੜਾ ਮੋਟਾ ਮਾਨਤਾਨ ਜ਼ਰੂਰ ਹੋ ਜਾਊਗਾ, ਮੁੱਲ ਜਾਇਜ਼ ਨੇ, ਤਰੇਹਠ ਹਜ਼ਾਰ ਰੁਪਈਆ, ਮਾਨਤਾਨ ਜ਼ਰੂਰ ਹੋਊਗਾ ਬਾਈ।
ਹਾਂਜੀ,
ਤੋਰਾ ਤਾਰਾ ਬੈੜ ਦਾ ਬਹੁਤ ਚੰਗਾ, ਰਾਜੀ ਰੂਜੀ ਫੁੱਲ ਆ, ਕੱਦ ਬੈੱਡ ਵੀ ਚੰਗਾ ਗਾ। ਫੇਸ ਬਿਊਟੀ ਚੈੱਕ ਕਰ ਲਓ, ਫੇਸ ਬਿਊਟੀ ਬਹੁਤ।
ਬਰੀਕੀਆਂ ਬਾਹਲੀਆਂ ਜੀ ਬੈਠ ਤੇ ਵੀ ਬਰੀਕੀਆਂ ਵਾਲੀ ਬੈੜ ਆ।
ਹੂੰ, ਸਹੀ ਗੱਲ ਆ। ਥਣ ਬੜਾ ਕਮਾਲ ਦਾ ਲੱਗਿਆ ਬਾਈ ਆਰਡਰ ਤੇ, ਨਾੜਾਂ ਨੂੜਾਂ ਬਹੁਤ ਆ, ਹਜੇ ਦਿਨ ਲੈਂਦੀ ਆ। ਉਹਨਾਂ ਨੂੰ ਆਰਡਰ ਦੇਖੀ ਬਾਈ, ਕਮਾਲ ਦਾ ਇਹਨੇ ਤਿਆਰ ਕਰਨਾ। ਢਿੱਲਾਂ ਦੇਖੋ, ਢਿੱਲਾਂ ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੋਣਾ, ਸਾਰੀਆਂ ਬਲ ਢਿੱਲਾਂ ਕੱਢ ਲੈਣੀਆਂ ਨੇ ਬਾਈ, ਫੇਰ ਸੋਣਾ। ਦੇਖੋ।
ਬਾਕੀ ਠੰਡੀ ਤਾਂ ਇੰਨੀ ਹੈ ਜੀ, ਜਿਵੇਂ ਮਰਜ਼ੀ ਇਹਦੇ ਬਹਿ ਜਾ ਥੱਲੇ, ਕੋਈ ਚੱਕਰ ਨਹੀਂ ਜੀ।
ਹੂੰ, ਲੈ
ਬੰਦਾ ਐ ਨਾ ਚੱਕੇ ਕਿਸੇ ਕੋਲੋਂ ਵੀ ਗੱਭਣ ਆ ਵੀ ਇਹ ਸੂਣ ਵਾਲੀ ਆ ਜੀ, ਸੂ ਕੇ ਐ ਕਰੂ ਲੋ, ਜਿਵੇਂ ਮਰਜ਼ੀ ਬੈਠਾ ਰਹੋ ਥੱਲੇ, ਲੱਤਾਂ ਖਿੱਚੀ ਆ, ਕੋਈ ਚੱਕਰ ਨਹੀਂ।
ਸਹੀ ਗੱਲ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ। ਠੀਕ ਆ ਬਾਈ। ਨਾ ਹਾਂ, ਨਗ ਬਾਈ ਕੋਲੇ ਸੀਗੇ ਪੰਜ, ਪੰਜੇ ਦਿਖਾਤੇ, ਪੰਜੇ ਹਾਂ ਪੰਜੇ ਚੰਗੀਆਂ ਨੇ, ਮੁੱਲ ਵੀ ਮੈਨੂੰ ਜਾਇਜ਼ ਲੱਗੇ ਬਾਈ।
ਠੰਡੀਆਂ ਬਹਿੜਾਂ ਸਾਰੀਆਂ ਜੀ। ਰੰਗ ਰੰਗ ਪ੍ਰਿੰਟ ਸਾਰੀਆਂ ਦਾ ਓਕੇ ਆ।
ਤੇ ਕਿਸੇ ਵੀਰ ਦੇ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।